ਕੈਨੇਡਾ ਸਰਕਾਰ ਦੇ ਵੱਲੋਂ ਕੈਨੇਡਾ ਵਾਸੀਆਂ ਨੂੰ ਵੱਡਾ ਤੋਹਫ਼ਾ ਜਿਹੜਾ ਉਹ ਦਿੱਤਾ ਗਿਆ। ਤਾਂ ਜ਼ਰੂਰੀ ਵਸਤਾਂ ਦੇ ਉੱਪਰ ਟੈਕਸ ਤੋਂ ਰਾਹਤ ਆ ਜਿਹੜੀ ਉਹ ਦਿੱਤੀ ਗਈ ਹੈ। ਤਾਂ ਦੋ ਮਹੀਨਿਆਂ ਦੇ ਲਈ ਬੱਚਿਆਂ ਦੇ ਕੱਪੜੇ, ਗਰੋਸਰੀ ਤੇ ਹੋਰ ਜ਼ਰੂਰੀ ਚੀਜ਼ਾਂ ਨੂੰ ਟੈਕਸ ਫ੍ਰੀ ਆ ਜਿਹੜਾ ਉਹ ਕੀਤਾ ਗਿਆ। ਤਾਂ ਚੌਦਾਂ ਦਸੰਬਰ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਜ਼ਰੂਰੀ ਚੀਜ਼ਾਂ ਦੇ ਉੱਪਰ ਟੈਕਸ ਆ ਜਿਹੜਾ ਉਹ ਨਹੀਂ ਲੱਗੇਗਾ। ਤਾਂ ਜੀਐਸਟੀ ਤੇ ਐਚਐਸਟੀ ਨੂੰ ਦੋ ਮਹੀਨਿਆਂ ਦੇ ਲਈ ਹਟਾਇਆ ਗਿਆ। ਤਾਂ ਵੱਡਾ ਤੋਹਫ਼ਾ ਜਿਹੜਾ ਕੈਨੇਡਾ ਸਰਕਾਰ ਦੇ ਵੱਲੋਂ ਕੈਨੇਡਾ ਵਾਸੀਆਂ ਨੂੰ ਦਿੱਤਾ ਗਿਆ। ਤਾਂ ਪਿਛਲੇ ਸਾਲ ਜਿਹੜੇ ਲੋਕਾਂ ਨੇ ਡੇਢ ਲੱਖ ਜਾਂ ਡੇਢ ਲੱਖ ਤੋਂ ਘੱਟ ਡਾਲਰ ਕਮਾਏ ਨੇ, ਤਾਂ ਅਗਲੇ ਸਾਲ ਦੀ ਸ਼ੁਰੂਆਤ ਦੇ ਵਿੱਚ ਉਹਨਾਂ ਨੂੰ ਢਾਈ ਸੌ ਡਾਲਰ ਨੇ ਜਿਹੜੇ ਉਹ ਦਿੱਤੇ ਜਾਣਗੇ, ਕਿਉਂਕਿ ਅਗਲੇ ਸਾਲ ਕੈਨੇਡਾ ਦੇ ਵਿੱਚ ਇਲੈਕਸ਼ਨ ਨੇ। ਤਾਂ ਇਲੈਕਸ਼ਨ ਤੋਂ ਪਹਿਲਾਂ ਵੱਡੇ ਫੈਸਲੇ ਨੇ ਜਿਹੜੇ ਉਹ ਸਰਕਾਰ ਦੇ ਵੱਲੋਂ ਲਏ ਜਾ ਰਹੇ ਨੇ। ਤਾਂ ਵੱਡਾ ਤੋਹਫ਼ਾ ਜਿਹੜਾ ਉਹ ਦਿੱਤਾ ਗਿਆ, ਜਿੱਥੇ ਗਰੋਸਰੀ, ਬੱਚਿਆਂ ਦੇ ਕੱਪੜੇ ਤੇ ਹੋਰ ਜ਼ਰੂਰੀ ਚੀਜ਼ਾਂ ਦੇ ਉੱਪਰ ਟੈਕਸ ਹਟਾ ਦਿੱਤਾ ਗਿਆ। ਤਾਂ ਬੱਚਿਆਂ ਦੇ ਕੱਪੜਿਆਂ ਤੋਂ ਲੈ ਕੇ ਗਰੋਸਰੀ ਦੇ ਸਮਾਨ ਤੱਕ ਤੇ ਹੋਰ ਜ਼ਰੂਰੀ ਚੀਜ਼ਾਂ ਨੇ ਜਿਹੜੀਆਂ, ਉਹਨਾਂ ਦੇ ਉੱਪਰ ਜੀਐਸਟੀ ਤੇ ਐਚਐਸਟੀ ਆ ਜਿਹੜਾ ਉਹ ਨਹੀਂ ਲੱਗੇਗਾ। ਤਾਂ ਚੌਦਾਂ ਦਸੰਬਰ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਚੀਜ਼ਾਂ ਨੂੰ ਟੈਕਸ ਫ੍ਰੀ ਆ ਜਿਹੜਾ ਉਹ ਕੀਤਾ ਗਿਆ। ਤਾਂ ਕੈਨੇਡਾ ਸਰਕਾਰ ਨੇ ਇੱਕ ਵੱਡਾ ਤੋਹਫ਼ਾ ਦਿੱਤਾ ਇਲੈਕਸ਼ਨ ਤੋਂ ਪਹਿਲਾਂ, ਕਿਉਂਕਿ ਅਗਲੇ ਸਾਲ ਕੈਨੇਡਾ ਦੇ ਵਿੱਚ ਇਲੈਕਸ਼ਨ ਹੋਣੀਆਂ ਨੇ, ਤਾਂ ਉਸ ਤੋਂ ਪਹਿਲਾਂ ਸਰਕਾਰ ਦੇ ਵੱਲੋਂ ਕਈ ਵੱਡੇ ਫੈਸਲੇ ਨੇ ਜਿਹੜੇ ਉਹ ਲਏ ਜਾ ਰਹੇ ਨੇ। ਤਾਂ ਇੱਕ ਵੱਡਾ ਫੈਸਲਾ ਤੇ ਇੱਕ ਵੱਡੀ ਸੌਗਾਤ ਕੈਨੇਡਾ ਵਾਸੀਆਂ ਨੂੰ ਕੈਨੇਡਾ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ, ਜਿੱਥੇ ਜ਼ਰੂਰੀ ਚੀਜ਼ਾਂ ਦੇ ਉੱਪਰ ਦੋ ਮਹੀਨਿਆਂ ਦੇ ਲਈ ਟੈਕਸ ਤੋਂ ਰਾਹਤ ਆ ਜਿਹੜੀ ਉਹ ਦਿੱਤੀ ਗਈ ਹੈ। ਗਰੋਸਰੀ ਦਾ ਸਮਾਨ, ਬੱਚਿਆਂ ਦੇ ਕੱਪੜੇ ਤੇ ਹੋਰ ਜ਼ਰੂਰੀ ਚੀਜ਼ਾਂ ਦੇ ਉੱਪਰ ਜੀਐਸਟੀ ਤੇ ਐਚਐਸਟੀ ਆ ਜਿਹੜੀ ਉਹ ਚੌਦਾਂ ਦਸੰਬਰ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਨਹੀਂ ਲੱਗੇਗੀ। ਤਾਂ ਤਾਂ ਕੈਨੇਡਾ ਵਾਸੀਆਂ ਦੇ ਲਈ ਇਹ ਵੱਡੀ ਸੌਗਾਤ ਆ। ਇਲੈਕਸ਼ਨ ਤੋਂ ਪਹਿਲਾਂ ਵੱਡਾ ਫੈਸਲਾ ਜਿਹੜਾ ਉਹ ਸਰਕਾਰ ਦੇ ਵੱਲੋਂ ਲਿਆ ਗਿਆ। ਅਗਲੇ ਸਾਲ ਕੈਨੇਡਾ ਦੇ ਵਿੱਚ ਇਲੈਕਸ਼ਨ ਹੋਣੀਆਂ ਨੇ। ਤਾਂ ਪਿਛਲੇ ਸਾਲ ਜਿਹੜੇ ਲੋਕਾਂ ਨੇ ਡੇਢ ਲੱਖ ਜਾਂ ਡੇਢ ਲੱਖ ਤੋਂ ਘੱਟ ਡਾਲਰ ਕਮਾਏ ਨੇ, ਤਾਂ ਉਹਨਾਂ ਨੂੰ ਅਗਲੇ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਢਾਈ ਸੌ ਡਾਲਰ ਨੇ ਜਿਹੜੇ ਉਹ ਦਿੱਤੇ ਜਾਣਗੇ। ਤਾਂ ਕੈਨੇਡਾ ਸਰਕਾਰ ਦੇ ਵੱਲੋਂ ਇਹ ਫੈਸਲੇ ਦਾ ਐਲਾਨ ਆ ਜਿਹੜਾ ਉਹ ਕਰ ਦਿੱਤਾ ਗਿਆ ਕਿ ਚੌਦਾਂ ਦਸੰਬਰ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਜ਼ਰੂਰੀ ਚੀਜ਼ਾਂ ਦੇ ਉੱਪਰ ਜਿਹੜਾ ਟੈਕਸ ਹੈ ਉਹ ਨਹੀਂ ਲੱਗੇਗਾ। ਕੈਨੇਡਾ ਸਰਕਾਰ ਦੇ ਵੱਲੋਂ ਕੈਨੇਡਾ ਵਾਸੀਆਂ ਨੂੰ ਵੱਡਾ ਤੋਹਫ਼ਾ ਜਿਹੜਾ ਉਹ ਦਿੱਤਾ ਗਿਆ। ਤਾਂ ਜ਼ਰੂਰੀ ਵਸਤਾਂ ਦੇ ਉੱਪਰ ਟੈਕਸ ਤੋਂ ਰਾਹਤ ਆ ਜਿਹੜੀ ਉਹ ਦਿੱਤੀ ਗਈ ਹੈ। ਤਾਂ ਦੋ ਮਹੀਨਿਆਂ ਦੇ ਲਈ ਬੱਚਿਆਂ ਦੇ ਕੱਪੜੇ, ਗਰੋਸਰੀ ਤੇ ਹੋਰ ਜ਼ਰੂਰੀ ਚੀਜ਼ਾਂ ਨੂੰ ਟੈਕਸ ਫ੍ਰੀ ਆ ਜਿਹੜਾ ਉਹ ਕੀਤਾ ਗਿਆ। ਤਾਂ ਚੌਦਾਂ ਦਸੰਬਰ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਜ਼ਰੂਰੀ ਚੀਜ਼ਾਂ ਦੇ ਉੱਪਰ ਟੈਕਸ ਆ ਜਿਹੜਾ ਉਹ ਨਹੀਂ ਲੱਗੇਗਾ। ਤਾਂ ਜੀਐਸਟੀ ਤੇ ਐਚਐਸਟੀ ਨੂੰ ਦੋ ਮਹੀਨਿਆਂ ਦੇ ਲਈ ਹਟਾਇਆ ਗਿਆ। ਤਾਂ ਵੱਡਾ ਤੋਹਫ਼ਾ ਜਿਹੜਾ ਕੈਨੇਡਾ ਸਰਕਾਰ ਦੇ ਵੱਲੋਂ ਕੈਨੇਡਾ ਵਾਸੀਆਂ ਨੂੰ ਦਿੱਤਾ ਗਿਆ। ਤਾਂ ਪਿਛਲੇ ਸਾਲ ਜਿਹੜੇ ਲੋਕਾਂ ਨੇ ਡੇਢ ਲੱਖ ਜਾਂ ਡੇਢ ਲੱਖ ਤੋਂ ਘੱਟ ਡਾਲਰ ਕਮਾਏ ਨੇ, ਤਾਂ ਅਗਲੇ ਸਾਲ ਦੀ ਸ਼ੁਰੂਆਤ ਦੇ ਵਿੱਚ ਉਹਨਾਂ ਨੂੰ ਢਾਈ ਸੌ ਡਾਲਰ ਨੇ ਜਿਹੜੇ ਉਹ ਦਿੱਤੇ ਜਾਣਗੇ, ਕਿਉਂਕਿ ਅਗਲੇ ਸਾਲ ਕੈਨੇਡਾ ਦੇ ਵਿੱਚ ਇਲੈਕਸ਼ਨ ਨੇ। ਤਾਂ ਇਲੈਕਸ਼ਨ ਤੋਂ ਪਹਿਲਾਂ ਵੱਡੇ ਫੈਸਲੇ ਨੇ ਜਿਹੜੇ ਉਹ ਸਰਕਾਰ ਦੇ ਵੱਲੋਂ ਲਏ ਜਾ ਰਹੇ ਨੇ। ਤਾਂ ਵੱਡਾ ਤੋਹਫ਼ਾ ਜਿਹੜਾ ਉਹ ਦਿੱਤਾ ਗਿਆ, ਜਿੱਥੇ ਗਰੋਸਰੀ, ਬੱਚਿਆਂ ਦੇ ਕੱਪੜੇ ਤੇ ਹੋਰ ਜ਼ਰੂਰੀ ਚੀਜ਼ਾਂ ਦੇ ਉੱਪਰ ਟੈਕਸ ਹਟਾ ਦਿੱਤਾ ਗਿਆ। ਤਾਂ ਬੱਚਿਆਂ ਦੇ ਕੱਪੜਿਆਂ ਤੋਂ ਲੈ ਕੇ ਗਰੋਸਰੀ ਦੇ ਸਮਾਨ ਤੱਕ ਤੇ ਹੋਰ ਜ਼ਰੂਰੀ ਚੀਜ਼ਾਂ ਨੇ ਜਿਹੜੀਆਂ, ਉਹਨਾਂ ਦੇ ਉੱਪਰ ਜੀਐਸਟੀ ਤੇ ਐਚਐਸਟੀ ਆ ਜਿਹੜਾ ਉਹ ਨਹੀਂ ਲੱਗੇਗਾ। ਤਾਂ ਚੌਦਾਂ ਦਸੰਬਰ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਚੀਜ਼ਾਂ ਨੂੰ ਟੈਕਸ ਫ੍ਰੀ ਆ ਜਿਹੜਾ ਉਹ ਕੀਤਾ ਗਿਆ। ਤਾਂ ਕੈਨੇਡਾ ਸਰਕਾਰ ਨੇ ਇੱਕ ਵੱਡਾ ਤੋਹਫਾ ਦਿੱਤਾ ਇਲੈਕਸ਼ਨ ਤੋਂ ਪਹਿਲਾਂ, ਕਿਉਂਕਿ ਅਗਲੇ ਸਾਲ ਕੈਨੇਡਾ ਦੇ ਵਿੱਚ ਇਲੈਕਸ਼ਨ ਹੋਣੀਆਂ ਨੇ, ਤਾਂ ਉਸ ਤੋਂ ਪਹਿਲਾਂ ਸਰਕਾਰ ਦੇ ਵੱਲੋਂ ਕਈ ਵੱਡੇ ਫੈਸਲੇ ਨੇ ਜਿਹੜੇ ਉਹ ਲਏ ਜਾ ਰਹੇ ਨੇ। ਤਾਂ ਇੱਕ ਵੱਡਾ ਫੈਸਲਾ ਤੇ ਇੱਕ ਵੱਡੀ ਸੌਗਾਤ ਕੈਨੇਡਾ ਵਾਸੀਆਂ ਨੂੰ ਕੈਨੇਡਾ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ, ਜਿੱਥੇ ਜ਼ਰੂਰੀ ਚੀਜ਼ਾਂ ਦੇ ਉੱਪਰ ਦੋ ਮਹੀਨਿਆਂ ਦੇ ਲਈ ਟੈਕਸ ਤੋਂ ਰਾਹਤ ਆ ਜਿਹੜੀ ਉਹ ਦਿੱਤੀ ਗਈ ਹੈ। ਗਰੋਸਰੀ ਦਾ ਸਮਾਨ, ਬੱਚਿਆਂ ਦੇ ਕੱਪੜੇ ਤੇ ਹੋਰ ਜ਼ਰੂਰੀ ਚੀਜ਼ਾਂ ਦੇ ਉੱਪਰ ਜੀਐਸਟੀ ਤੇ ਐਚਐਸਟੀ ਆ ਜਿਹੜੀ ਉਹ ਚੌਦਾਂ ਦਸੰਬਰ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਨਹੀਂ ਲੱਗੇਗੀ। ਤਾਂ ਤਾਂ ਕੈਨੇਡਾ ਵਾਸੀਆਂ ਦੇ ਲਈ ਇਹ ਵੱਡੀ ਸੌਗਾਤ ਆ। ਇਲੈਕਸ਼ਨ ਤੋਂ ਪਹਿਲਾਂ ਵੱਡਾ ਫੈਸਲਾ ਜਿਹੜਾ ਉਹ ਸਰਕਾਰ ਦੇ ਵੱਲੋਂ ਲਿਆ ਗਿਆ। ਅਗਲੇ ਸਾਲ ਕੈਨੇਡਾ ਦੇ ਵਿੱਚ ਇਲੈਕਸ਼ਨ ਹੋਣੀਆਂ ਨੇ, ਤਾਂ ਪਿਛਲੇ ਸਾਲ ਜਿਹੜੇ ਲੋਕਾਂ ਨੇ ਡੇਢ ਲੱਖ ਜਾਂ ਡੇਢ ਲੱਖ ਤੋਂ ਘੱਟ ਡਾਲਰ ਕਮਾਏ ਨੇ, ਤਾਂ ਉਹਨਾਂ ਨੂੰ ਅਗਲੇ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਢਾਈ ਸੌ ਡਾਲਰ ਨੇ ਜਿਹੜੇ ਉਹ ਦਿੱਤੇ ਜਾਣਗੇ। ਤਾਂ ਕੈਨੇਡਾ ਸਰਕਾਰ ਦੇ ਵੱਲੋਂ ਇਹ ਫੈਸਲੇ ਦਾ ਐਲਾਨ ਆ ਜਿਹੜਾ ਉਹ ਕਰ ਦਿੱਤਾ ਗਿਆ ਕਿ ਚੌਦਾਂ ਦਸੰਬਰ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਜ਼ਰੂਰੀ ਚੀਜ਼ਾਂ ਦੇ ਉੱਪਰ ਜਿਹੜਾ ਟੈਕਸ ਹੈ ਉਹ ਨਹੀਂ ਲੱਗੇਗਾ।